ਕੋਈ ਮਾਂ ਪਿਓ ਨਹੀਂ ਚਾਹੁੰਦਾ ਮੇਰਾ ਧੀ ਪੁੱਤ ਗਲਤ ਕੰਮ ਕਰੇ, ਬੱਚੇ ਫਿਰ ਵੀ ਕਰਦੇ ਆ। ਜਦੋਂ ਗਲਤ ਪਾਸੇ ਤੁਰ ਪੈਂਦੇ ਆ, ਅਸੀਂ ਸੁਸਾਇਟੀ ਦਾ ਦੋਸ਼ ਦਿੰਨੇ ਆ, ਸਰਕਾਰਾਂ ਨੂੰ ਦੋਸ਼ ਦਿੰਨੇ ਆ। ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ ਆਹ ਗੱਲ ਵੀ ਯਾਦ ਰੱਖ, ਐਵੇਂ ਦੋਸ਼ ਨਾ ਦਈ ਜਾ। ਬੜੀ ਪਿਆਰੀ ਉਦਾਹਰਨ ਲਈ ਬਸ ਕਹਿ ਕੇ ਸਮਾਪਤੀ ਕਰ ਦੇਣੀ ਆ। ਸਾਹਿਬ ਕਹਿੰਦੇ ਜਦੋਂ ਕਣਕ ਪੱਕ ਗਈ ਨਾ ਤੇ ਗਾਹ ਕੇ ਘਰ ਲੈ ਆਂਦੀ, ਜਾਂ ਪੱਕੀ ਤਾਂ ਕੱਟਿਆ, ਰਹੀ ਸੁ ਪੱਲਰ ਵਾੜ, ਸਣ ਕਿਸਾਰਾਂ ਚਿੱਥਿਆ ਕਣ ਲਿਆ ਤਨ ਝਾੜ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬੈਠ। ਧੀ ਪੁੱਤ ਗਲਤ ਰਾਹ ਤੇ ਤੁਰ ਪਵੇ, ਅਸੀਂ ਕਹਿੰਦੇ ਜੀ ਸਰਕਾਰਾਂ ਮਾੜੀਆਂ, ਸੁਸਾਇਟੀ ਮਾੜੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਤੇਰੇ ਕੋਲ ਹੱਲ ਹੈਗਾ ਵਾ। ਅਸੀਂ ਡਰਦੇ ਮਾਰੇ ਕਈ ਵਾਰੀ ਵੀ ਇੱਥੇ ਨਸ਼ਾ ਬੜਾ ਵਾ, ਬੱਚਿਆਂ ਨੂੰ ਕੈਨੇਡਾ ਕੱਢ ਦੋ, ਉੱਥੇ ਹੈ ਨਹੀਂ ਆ, ਉੱਥੇ ਹੈ ਨਹੀਂ ਨਸ਼ਾ, ਬਾਹਰਲੀਆਂ ਕੰਟਰੀਆਂ 'ਚ ਨਸ਼ਾ ਹੈ ਨਹੀਂ ਆ। ਸਿਰਫ ਇੰਨੀ ਗੱਲ ਆ, ਬੱਚਾ ਉੱਥੇ ਅੱਖਾਂ ਤੋਂ ਪਰੋਖਾ ਹੋ ਜਾਂਦਾ, ਸਿਰਫ ਇੰਨੀ ਕੁ ਗੱਲ ਆ। ਇੱਥੇ ਸਾਹਮਣੇ ਆ, ਉੱਥੇ ਪਰੋਖਾ ਵਾ। ਸਿਆਣੇ ਕਹਿੰਦੇ ਜਿਹੜੇ ਲਾਹੌਰ ਗੰਦੇ ਉਹ ਪਿਸ਼ੌਰ ਵੀ। ਜਿਹੜਾ ਇੱਥੇ ਚੰਗਾ ਵਾ, ਜਿਹੜਾ ਗੁਰੂ ਦੇ ਨਾਲ ਜੁੜ ਗਿਆ ਵਾ, ਉਹ ਸੱਤ ਸਮੁੰਦਰਾਂ ਤੋਂ ਪਾਰ ਬੈਠਾ ਵੀ ਮਾਂ ਪਿਓ ਤੋਂ ਕਦੀ ਬਾਹਰੀ ਹੋ ਕੇ ਨਹੀਂ ਤੁਰਦਾ। ਤੇ ਜਿਹੜੇ ਮਾੜੀ ਬਹਿਣੀ ਬਹਿ ਜਾਂਦੇ ਆ, ਉਹਨਾਂ ਨੂੰ ਮੈਂ ਵੇਖਿਆ ਘਰਾਂ 'ਚ ਵੀ ਤਾਲੇ ਮਾਰ-ਮਾਰ ਕੇ ਰੱਖਣਾ ਪੈਂਦਾ। ਸਾਹਿਬ ਨੇ ਪਿਆਰੀ ਉਦਾਹਰਨ ਲਈ ਕਹਿਣ ਲੱਗੇ ਕਣਕ ਪੱਕ ਗਈ, ਗਾਹ ਕੇ ਘਰ ਲੈ ਆਂਦੀ। ਤੇ ਮਾਂ ਪੁਰਾਣੇ ਸਮੇਂ ਦੇ ਵਿੱਚ ਗਾਹਿਆ ਕਰਦੇ ਸਨ, ਹੁਣ ਮਸ਼ੀਨਾਂ ਆ ਗਈਆਂ, ਉਦੋਂ ਗਾਹੁੰਦੇ ਸੀ। ਤੇ ਮਾਂ ਨੇ ਹੱਥ ਵਾਲੀ ਚੱਕੀ ਡਾਹ ਲਈ, ਢੇਰ ਸਾਰਾ ਦਾਣਿਆਂ ਦਾ, ਇੱਕ ਹੱਥ ਦੇ ਨਾਲ ਉਹ ਮੁੱਠਾ ਘੁਮਾਈ ਜਾਵੇ ਤੇ ਦੂਜੇ ਹੱਥ ਦੇ ਨਾਲ ਮੁੱਠਾਂ ਭਰ ਭਰ ਕੇ ਉਹ ਚੱਕੀ ਦੇ ਵਿੱਚ ਪਾਈ ਜਾਵੇ। ਚੱਕੀ ਦੇ ਦੋ ਪੁੜੇ ਹੁੰਦੇ ਨੇ, ਇੱਕ ਹੇਠਾਂ ਤੇ ਇੱਕ ਉੱਤੇ। ਉੱਪਰਲੇ ਪੁਰੇ ਪੁੜੇ ਦੇ ਵਿੱਚ ਨਾਲ ਹੱਥਾ ਲੱਗਾ ਹੁੰਦਾ, ਉੱਤੋਂ ਦੀ ਮੋਰੀ ਹੁੰਦੀ ਆ, ਥੱਲੇ ਕਿੱਲੀ ਹੁੰਦੀ ਆ, ਉਹਨੂੰ ਧੁਰਾ ਕਹਿੰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਦਾਹਰਨ ਲਈ ਕਹਿਣ ਲੱਗੇ ਜਦੋਂ ਮਾਂ ਨੇ ਢੇਰ ਸਾਰਾ ਦਾਣਿਆਂ ਦਾ ਪੀਹ ਕੇ ਖੜੀ ਹੋਈ ਕੱਪੜੇ ਝਾੜ ਕੇ, ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਮਾਂ ਕੋ ਗਿਆ, ਚੱਕੀ ਨੂੰ ਨਿਹਾਰਿਆ, ਮਾਂ ਨੂੰ ਤੱਕਿਆ ਤੇ ਚੱਕੀ ਵੱਲ ਵੇਖ ਕੇ ਹੈਰਾਨ ਹੋਇਆ ਤੇ ਮਾਂ ਨੂੰ ਪੁੱਛਿਆ ਕਿ ਮਾਂ ਢੇਰ ਸਾਰਾ ਦਾਣਿਆਂ ਦਾ ਸੀ, ਸਾਰੇ ਰਗੜੇ ਗਏ, ਪਰ ਅਜੇ ਵੀ ਕੁਝ ਦਾਣੇ ਨੇ ਜਿਹੜੇ ਚੱਕੀ ਦੇ ਵਿੱਚ ਪਏ ਨੇ, ਉਹ ਨਹੀਂ ਰਗੜੇ ਗਏ, ਅੰਦਰ ਪਏ ਨੇ ਚੱਕੀ ਦੇ। ਮਾਂ ਢੇਰ ਸਾਰਾ ਦਾਣਿਆਂ ਦਾ, ਕਮਾਲ ਦੀ ਗੱਲ ਆ, ਪੀਹਣ ਵਾਲੀ ਸਰਕਾਰ ਵੀ ਉਹੀ ਆ। ਅਸੀਂ ਕਹਿੰਦੇ ਸਮਾਂ ਮਾੜਾ ਵਾ, ਜਿਸ ਸਮੇਂ ਦੇ ਵਿੱਚ ਬਾਕੀ ਦਾਣੀ ਰਗ- ਦਾਣੇ ਰਗੜੇ ਗਏ ਆ, ਉਹ ਸਮਾਂ ਵੀ ਉਹੀ ਆ।
ਤੇ ਸਮਾਜ ਦੇ ਤੇ ਸੁਸਾਇਟੀ ਦੇ ਧੁਰੇ ਵੀ ਉਹੀ ਨੇ। ਸਾਹਿਬ ਨੇ ਬਚਨ ਆਖਿਆ, ਕਹਿਣ ਲੱਗੇ ਮਾਂ ਨੂੰ ਤੱਕਿਆ, ਚੱਕੀ ਨੂੰ ਨਿਹਾਰਿਆ, ਮਾਂ ਨੂੰ ਪੁੱਛਿਆ, ਮਾਂ ਢੇਰ ਸਾਰਾ ਦਾਣਿਆਂ ਦਾ ਸਾਰਾ ਰਗੜਿਆ ਗਿਆ, ਆ ਕੁਝ ਦਾਣੇ ਅਜੇ ਵੀ ਨੇ ਜਿਹੜੇ ਚੱਕੀ ਦੇ ਵਿੱਚ ਪਏ ਨੇ, ਇਹਨਾਂ ਨੂੰ ਰਗੜ ਨਹੀਂ ਲੱਗੀ, ਕਾਰਨ ਕੀ ਆ, ਇਹ ਕਿਉਂ ਨਹੀਂ ਰਗੜੇ ਗਏ? ਤੇ ਮਾਂ ਨੇ ਮੈਨੂੰ ਆਖਿਆ, ਮੱਥਾ ਚੁੰਮਿਆ, ਪਿਆਰ ਕੀਤਾ, ਤੇ ਮਾਂ ਨੇ ਆਖਿਆ, ਪੁੱਤਰ ਜਿਹੜੇ ਧੁਰੇ ਦੇ ਨਾਲ ਜੁੜੇ ਰਹਿੰਦੇ ਨੇ ਕਦੀ ਰਗੜੇ ਨਹੀਂ ਜਾਂਦੇ, ਰਗੜੇ ਉਹ ਜਾਂਦੇ ਆ ਜਿਹੜਾ ਧੁਰਾ ਛੱਡ ਜਾਂਦੇ ਆ। ਜਿਹੜੇ ਬਾਣੀ ਦੇ ਨਾਲ ਜੁੜ ਜਾਂਦੇ ਆ ਉਹ ਭਾਵੇਂ ਅਮਰੀਕਾ ਕੈਨੇਡਾ 'ਚ ਵੀ ਵੱਸਦੇ ਹੋਣ, ਉਹ ਬਚੇ ਰਹਿੰਦੇ ਆ। ਗੱਲ ਇੰਨੀ ਕੁ। ਸਾਹਿਬ ਰਹਿ- ਰਹਿਮਤ ਕਰਨ। ਅਸੀਂ ਆਏ ਆ, ਕੋਸ਼ਿਸ਼ ਕਰੀਏ ਘੱਟੋ ਘੱਟ ਗੁਰੂ ਨਾਨਕ ਦੀ ਜਪਜੀ ਦੇ ਨਾਲ ਜ਼ਰੂਰ ਜੁੜੀਏ। ਜਿਹੜੇ ਜਪਜੀ ਨਹੀਂ ਪੜ੍ਹਦੇ ਉਹ ਗੁਰੂ ਨਾਨਕ ਦੀ ਜਪਜੀ ਜਿਹੜਾ ਉਹ ਕੱਚੇ ਦੁੱਧ ਦਾ ਕੰਮ ਕਰਦੀ ਹੈ। ਤੇ ਜਿਹੜਾ ਬੱਚਾ ਜਪਜੀ ਦੇ ਨਾਲ ਜੁੜ ਜਾਂਦਾ ਨਾ, ਮੈਂ ਨਾ ਫਿਰੋਜ਼ਪੁਰ ਬੱਚਿਆਂ ਦੇ ਨਾਲ ਕਲਾਸ ਲਾਈ, ਇੱਕੋ ਗੱਲ ਕਹਿਣੀ ਆ, ਤੇ ਉੱਥੇ ਸੰਥਿਆ ਦੇ ਰਹੇ ਸਨ ਬੱਚਿਆਂ ਨੂੰ ਜਪਜੀ ਸਾਹਿਬ ਦੀ। ਤੇ ਮੈਂ ਬੱਚਿਆਂ ਨੂੰ ਆਖਿਆ, ਬੱਚਿਓ ਜਪਜੀ ਸਾਹਿਬ ਦੀਆਂ ਪੌੜੀਆਂ ਕਿੰਨੀਆਂ? ਕਹਿੰਦੇ ਜੀ ਅਠੱਤੀ ਆ। ਮੈਂ ਆਖਿਆ ਜੇ ਤੁਸੀਂ ਨਹੀਂ ਪੜ੍ਹੋਗੇ ਤੇ ਫਿਰ ਘਟ ਜਾਣਗੀਆਂ। ਕਹਿੰਦੇ ਨਹੀਂ ਓਨੀਆਂ ਰਹਿਣੀਆਂ। ਮੈਂ ਆਖਿਆ ਜੇ ਪੜ੍ਹੋਗੇ ਤੇ ਫਿਰ ਵੱਧ ਜਾਣਗੀਆਂ। ਕਹਿੰਦੇ ਨਹੀਂ ਫਿਰ ਵੀ ਓਨੀਆਂ ਰਹਿਣੀਆਂ। ਮੈਂ ਕਿਹਾ ਜੇ ਨਹੀਂ ਪੜ੍ਹੋਗੇ ਜਾਂ ਪੜ੍ਹੋਗੇ ਇਹਦੇ ਨਾਲ ਜਪਜੀ ਸਾਹਿਬ ਨੂੰ ਤੇ ਕੋਈ ਫਰਕ ਨਹੀਂ ਪੈਣ ਲੱਗਾ, ਤੁਹਾਡੇ ਪੜ੍ਹਨ ਦੇ ਨਾਲ ਉਹਨੇ ਵੱਧ ਨਹੀਂ ਜਾਣਾ, ਤੁਹਾਡੇ ਨਾ ਪੜ੍ਹਨ ਦੇ ਨਾਲ ਉਹਨੇ ਘਟ ਨਹੀਂ ਜਾਣਾ। ਕਹਿੰਦੇ ਹਾਂ। ਮੈਂ ਕਿਹਾ ਫਿਰ ਦੱਸੋ ਨੁਕਸਾਨ ਕਾਹਦਾ? ਸਾਰੇ ਚੁੱਪ ਕਰ ਗਏ। ਮੈਂ ਕਿਹਾ ਬੱਚਿਓ ਧਿਆਨ ਦਿਓ, ਜਿਹੜੇ ਬੱਚੇ ਅੱਜ ਗਲਤ ਰਾਵਾਂ ਤੇ ਪੈ ਗਏ ਆ, ਜਦੋਂ ਉਹ ਨੌਵੀਂ ਦਸਵੀਂ ਚ ਪੜ੍ਹਦੇ ਸੀਗੇ, ਜਿਹੜਾ ਬੱਚਾ ਪਲੱਸ ਟੂ ਚ ਜਾ ਕੇ ਗਲਤ ਹੋਇਆ, ਜਦੋਂ ਉਹ ਦਸਵੀਂ ਚ ਪੜ੍ਹਦਾ ਸੀਗਾ ਤੇ ਉਹਨੂੰ ਪਤਾ ਸੀਗਾ ਵੀ ਮੈਂ ਗਲਤ ਹੋ ਜਾਊਂ ਪਲੱਸ ਟੂ ਚ ਜਾ ਕੇ? ਬੱਚੇ ਕਹਿੰਦੇ ਨਹੀਂ ਸੀ ਪਤਾ। ਮੈਂ ਕਿਹਾ ਜਿਹੜਾ ਦਸਵੀਂ ਜਮਾਤ 'ਚ ਗਲਤ ਹੋ ਗਿਆ, ਜਦੋਂ ਨੌਵੀਂ 'ਚ ਪੜ੍ਹਦਾ ਸੀਗਾ, ਅੱਠਵੀਂ 'ਚ ਪੜ੍ਹਦਾ ਸੀ, ਉਹਨੇ ਕਦੀ ਸੋਚਿਆ ਹੋਊਗਾ ਵੀ ਦਸਵੀਂ 'ਚ ਜਾ ਕੇ ਮੈਂ ਵੀ ਪੁੱਠੇ ਕੰਮਾਂ 'ਚ ਪੈ ਜਾਊਂਗਾ? ਕਹਿੰਦੇ ਨਹੀਂ ਸੋਚਿਆ ਹੋਊਗਾ। ਮੈਂ ਕਿਹਾ ਅੰਗਰੇਜ਼ੀ ਉਹਨੇ ਪੜ੍ਹੀ ਕਿ ਨਹੀਂ ਪੜ੍ਹੀ? ਕਹਿੰਦੇ ਪੜ੍ਹੀ। ਮੈਥ ਪੜ੍ਹਿਆ, ਸਾਇੰਸ ਪੜ੍ਹੀ ਆ। ਮੈਂ ਕਿਹਾ ਮੈਨੂੰ ਇਹ ਗੱਲ ਦੱਸਿਓ, ਜਿਹੜੇ ਬੱਚੇ ਅੱਜ ਗਲਤ ਪਾਸੇ ਤੁਰ ਪਏ ਆ, ਕਿ ਜੇ ਉਹ ਬੱਚੇ ਗੁਰੂ ਨਾਨਕ ਦੀ ਬਾਣੀ ਜਪਜੀ ਪੜ੍ਹਦੇ ਹੁੰਦੇ ਫਿਰ ਵੀ ਗਲਤ ਪਾਸੇ ਜਾਂਦੇ? ਕਹਿੰਦੇ ਨਹੀਂ ਸੀ ਜਾ ਸਕਦੇ। ਮੈਂ ਕਿਹਾ ਬੇਟੋ ਜਪਜੀ ਨਹੀਂ ਪੜ੍ਹੋਗੇ ਜਪਜੀ ਦਾ ਕੁਝ ਨਹੀਂ ਜਾਣਾ, ਪਰ ਜੇ ਜਪਜੀ ਨਾਲੋਂ ਟੁੱਟ ਗਏ ਤੇ ਤੁਹਾਡਾ ਕੁਝ ਨਹੀਂ ਜੇ ਰਹਿਣਾ। ਜਪਜੀ ਨੇ ਬਚਾਉਣਾ ਤੁਹਾਨੂੰ। ਗੁਰੂ ਕਿਰਪਾ ਕਰੇ, ਗੁਰੂ ਚਰਨਾਂ 'ਚ ਜਾ ਰਹੇ ਹਾਂ, ਉਹਦੀ ਜਪਜੀ ਨਾਲ ਜੁੜ ਸਕੀਏ। ਸਾਰਿਆਂ ਦਾ ਸਤਿਗੁਰੂ ਜੀ ਦਾ, ਸੈਕਟਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ। ਭੁੱਲਾਂ ਦੀ ਖਿਮਾ, ਗੁਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।